ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
TUNGWALI ਬੱਕਰੀਆਂ ਦੀ ਮੰਡੀ ਤੇ ਖੜਿਆਂਗੇ। ਬਾਈ ਜੀ ਖੜੇ ਨੇ ਆਪਣੇ ਕੋਲ, ਇਹਨਾਂ ਦੀ ਬੱਕਰੀਆਂ ਦਿਖਾਉਣਗੇ ਤੁਹਾਨੂੰ ਆਪਾਂ। ਇੱਕ ਬੱਕਰੀ ਆ ਪਹਿਲਾਂ ਤਾਂ ਇਹ ਗੱਭਣਾ ਕਿਵੇਂ ਆ ਜੀ?
ਚਾਰ ਦੰਦ ਹੈ ਜੀ ਇਹ। ਗੱਭਣ ਹੈ ਜੀ।
ਮੈਨੂੰ ਤਾਂ ਐ ਲੱਗੀ ਜਾਂਦਾ ਵੀ ਵਜਨ ਵਾਲੀ ਆ।
ਨਹੀਂ ਜੀ, ਗੱਭਣ ਲਾਈ ਖੜੀ ਹੈ।
ਲਾਈ ਖੜੀ ਆ।
ਹਾਂ, ਇਹ ਮਹੀਨਾ, ਇੱਕ ਮਹੀਨਾ ਲਾਊਗੀ, 4 ਮਹੀਨੇ ਦੀ ਗੱਭ ਆ ਜੀ।
ਕਿੰਨੇ ਟਾਈਮ ਦੀ? ਅੱਗਾ ਕਰਿਓ ਇਹਨੂੰ ਮਾੜਾ ਜਿਹਾ। ਵਜਨ ਹੋਊਗਾ 80 ਕਿਲੋ ਚੋਂ, ਕੁਇੰਟਲ ਦੇ ਨੇੜੇ।
ਕੁਆਂਟਲ ਦੇ ਨੇੜੇ ਹੈ ਜੀ। ਹਾਂ।
ਮੈਂ ਕਹਿੰਦਾ 80 ਹੋ ਜੇ ਬਹੁਤ ਹੈਗਾ।
ਨਹੀਂ।
ਬੱਕਰੀ ਦਾ ਵਜਨ ਦੇਖੋ ਬਾਈ, ਉਹ ਬਾਕੀ ਤਾਂ ਗੱਲਾਂ ਚੋਂ ਗੱਲਾਂ।
ਹਾਂ, ਚਾਰ ਦੰਦ ਹੈ ਜੀ ਪੱਠ।
ਲਾਈ ਖੜੀ ਹੈਗੀ ਬੱਕਰੀ। ਕੀ ਮੁੱਲ ਕਰਿਆ ਇਹਦਾ?
ਇਹਦਾ 75,000।
75,000। ਦੰਦਾਂ ਦੀ ਕਿਵੇਂ ਇਹ?
ਚਾਰ ਦੰਦ ਹੈ ਜੀ।
ਦਿਖਾਇਓ, ਖੋਲਿਓ।
ਪਹਿਲੇ ਪਹਿਲੇ ਸੂਏ,
ਸਹੀ ਗੱਲ ਆ, ਚਾਰ ਦੰਦ ਆ।
ਪਹਿਲੇ ਸੂਏ ਸੂਣਾ ਜੀ, ਪਹਿਲੇ ਸੂਏ।
ਪਹਿਲੇ ਸੂਏ ਸੂਣਾਗਾ। 75,000।
ਹਾਂਜੀ,
ਇਹ 100 ਕੁਇੰਟਲ ਕਹਿੰਦੇ ਨੇਗੇ, ਮੈਂ 75 ਕਿਲੋ 80 ਕਿਲੋ ਕਹਿੰਦਾ ਗਾ, ਯਾਨੀ ਕਿ ਵਜਨ ਦੀ ਪੂਰੀ ਹੈਗੀ, ਵਧੀਆ ਵਜਨ ਦੀ ਬੱਕਰੀ ਆ। ਕੀ ਲੱਗਦਾ ਤਿੰਨ ਬੱਚੇ ਦੇਊਗੀ ਕਿ ਦੋ ਜੀ?
ਚਾਰ ਦੰਦ ਹੈ ਜੀ ਇਹ, ਚਾਰ ਦੰਦ ਹੈ ਜੀ ਇਹ। ਦੇਖੋ ਮਹਾਰਾਜ ਨੂੰ ਪਤਾ ਹੁਣ ਜੀ, ਪਹਿਲੇ ਸੂਏ ਸੂਣਾ ਨੇ, ਤਿੰਨ ਵੀ ਦੇ ਸਕਦੀ ਨੇ, ਦੋ ਤਾਂ ਪੱਕੇ ਹੀ ਆ ਜੀ ਫਿਰ।
ਹਾਂ, ਢਿੱਡ ਤੋਂ ਦੋ ਤਾਂ ਪੱਕੇ ਹੀ ਨੇਗੇ, ਤੀਜੇ ਦਾ ਹੋ ਜੇ ਕਰ।
ਹਾਂ, ਦੋ ਤਾਂ ਪੱਕੇ ਆ ਜੀ। ਆ ਵੀ ਪਹਿਲੇ ਚਾਰ ਦੰਦ ਹੀ ਹੈ।
ਆਹ
ਹਾਂ,
ਲੈ, ਮੈਂ ਤੁਹਾਨੂੰ ਖੋਲ ਕੇ ਦਿਖਾਈ ਜਾਂਦਾ। ਇਹ ਭਾਰੀ ਨੇ ਬੱਕਰੀਆਂ ਇਹਨਾਂ ਦੀਆਂ। ਠੀਕ ਆ, ਲੈ ਇਹ ਵੀ ਚਾਰ ਦੰਦ ਆ।
ਇਹ ਵੀ ਚਾਰ ਦੰਦ ਹੈ ਜੀ।
ਇਹ ਤਾਂ ਐਂ ਲੱਗਦਾ ਜਿਵੇਂ ਇੱਕੋ ਖੂਨ ਦੀਆਂ ਹੁੰਦੀਆਂ ਨੇਗੀਆਂ, ਹੈ ਇੱਕੋ ਜਿਹਾ ਕੱਦ ਕਾਠ ਹੈਗਾ, ਇੱਕੋ ਜਿਹੀ ਬਣਤਰ ਹੈਗੀ।
ਹਾਂ ਹਾਂ, ਐਸੇ ਬੱਕਰੀ ਦੀਆਂ ਪੱਠਾਂ ਜੀ। ਹਾਂਜੀ, ਇਹ ਵੀ ਚਾਰ ਦੰਦ ਹੈ।
ਇਹਦਾ ਮੁੱਲ ਕੀ ਕਰਿਆ?
ਇਹਦਾ 70,000।
ਇਹ ਕਾਹਤੋਂ ਘਟ ਗਈ ਉਹਦੇ ਨਾਲੋਂ ਪੰਜ?
ਇਹ ਵੀ ਇਹ ਮਹੀਨਾ ਵੱਧ ਲਾਉਂਦੀ ਜੀ, ਇਹ 3.5 ਮਹੀਨੇ, 3 ਮਹੀਨੇ ਦੀ ਗੱਭ ਆ ਜੀ।
ਠੀਕ ਹੈ, ਠੀਕ ਹੈ।
ਉਹ ਚਾਰਾਂ ਚ ਆ ਗਈ, ਨਿੱਤਰੀ ਖੜੀ ਹੈ। ਗਰੰਟੀ ਬਾਕਸ ਹੈ ਵੀ।
ਗਰੰਟੀ ਕੋਈ ਹੋਰ ਘਾਟ ਤਾਂ ਨਹੀਂ ਗੀ ਇਹਨਾਂ ਚ?
ਹਾਂ, ਫੁੱਲ ਗਰੰਟੀ ਹੈ ਜੀ। ਨਾ ਜੀ,
ਆ ਲੈ ਬੱਕਰੀ ਦੇਖੋ ਬਾਈ, ਆਹ ਵੀ ਖੋਲ ਕੇ ਲਿਆਇਓ।
ਪਹਿਲੇ ਸੂਏ ਸੂਣਾ ਇਹਨੇ ਵੀ।
ਆ ਚਿੱਟੇ ਜਿਹੇ ਰੰਗ ਦੀ, ਆ ਵੀ ਪਹਿਲੇ ਸੂਣੀ ਆ, ਆ ਵੀ ਪਹਿਲੇ ਸੂਣੀ ਆ, ਯਾਨੀ ਕਿ ਇੱਕੋ ਜਿਹੇ ਖੂਨ ਦੀਆਂ ਲੱਗਦੀਆਂ ਨੇ ਬਾਈ।
ਇਹ ਵੀ ਪਹਿਲੇ ਹੀ ਹੈ,
ਬਣਤਰ ਆਕਾਰ ਤਿੰਨਾਂ ਦਾ ਇੱਕੋ ਜਿਹੀ ਹੈਗਾ, ਇੱਕੋ ਜਿਹਾ ਪੇਟ ਆ। ਗੱਭਣ ਕਿਵੇਂ ਹੈਗੀ?
ਇਹ ਵੀ ਗੱਭਣ ਹੈ ਜੀ। ਇਹ 3 ਮਹੀਨਿਆਂ ਦੀ ਆ ਗਈ ਜੀ, 3 ਮਹੀਨਿਆਂ ਦੀ, ਤਿੰਨਾਂ ਦੀ।
ਕਿੰਨੇ ਟਾਈਮ ਦੀ ਹੈ? ਤਿੰਨਾਂ ਦੀ।
ਹਾਂ, ਇਹਦਾ 65,000 ਰੁਪਈਆ।
ਇਹਦਾ ਮੁੱਲ? ਉਹ ਵੱਧ ਵਾਲੀ ਆ ਗਈ, ਫਿਰ ਆਹ ਘੱਟ ਵਾਲੀ ਆ ਗਈ, ਆਹ ਇਹ ਤੋਂ ਘੱਟ ਵਾਲੀ ਆ ਗਈ।
ਹਾਂ ਹਾਂ ਹਾਂਜੀ, ਮੁੱਲ 65,000।
ਠੀਕ ਹੈ। ਇਹਨੇ ਕਦੋਂ ਸੂਣਾ ਕਹਿੰਦੇ ਹੋਗੇ?
ਇਹ ਇਕੱਠੀਆਂ ਸੂਣਗੀਆਂ ਬਸ ਜੀ ਇਹਨਾਂ ਦਾ।
ਇਹ ਵੀ ਇਕੱਠੀ ਸੂਣਗੀਆਂ। ਆਹ ਤਾਂ ਲੈ ਆਂਦੀ ਹੈ ਖਿੱਚ ਖਿੱਚ। ਇਹਨੇ ਲਾਇਆ ਹੋਇਆ ਜੀ ਪਹਿਲਾਂ ਸੂਆ?
ਹੈ ਜੀ।
ਇਹਨੇ ਲਾਤਾ ਇੱਕ ਸੂਆ,
ਹਾਂ, ਇੱਕ ਸੂਆ ਲਾਇਆ, ਦੂਜੇ ਸੂਗੇ ਹੋਣੇ ਇਹਨੇ ਦੂਜੇ।
ਇਹਨੇ ਦੂਜੇ ਸੂਣਾ। ਆਹ ਦੋ ਨੇ ਜਿਹੜੀਆਂ ਇਹ ਪਹਿਲੇ ਪਹਿਲੇ ਨੇਗੀਆਂ।
ਇਹ ਪਹਿਲੇ ਪਹਿਲੇ ਦੋਨੇ ਜੀ।
ਠੀਕ ਹੈ। ਆਹ ਫੜਿਓ ਇਹਨੂੰ, ਇਹਨੂੰ ਲੱਗਿਆ ਕੀ ਇਹਨਾਂ ਤੇ?
ਕੁਛ ਨਹੀਂ ਲੱਗਿਆ ਜੀ।
ਲੈ ਵੀ ਗਾਨੀਆਂ ਵੀ ਚਾਰ ਚਾਰ ਪਾਈਆਂ ਹੋਈਆਂ ਨੇਗੀਆਂ, ਕਿਸੇ ਗੱਲ ਤੋਂ ਪਾਈਆਂ ਹੋਈਆਂ ਨੇਗੀਆਂ।
ਸਿਰੇ ਦੀਆਂ ਬੱਠਾਂ ਆ ਆਪਣੇ ਕੋਲੇ ਸਾਰੀ ਮੰਡੀ 'ਚ।
ਗਾਨੀਆਂ ਕਾਹਤੋਂ ਚਾਰ ਚਾਰ ਪਾਤੀਆਂ ਲਾਣੇਦਾਰ?
ਤੇ ਗਾਲੀ ਸੋਹਣਾ ਲੱਗਦਾ ਜੀ ਗਾਨੀਆਂ ਨਾਲ ਹੀ ਹੈਂ।
ਆਏ ਹਾਏ, ਯਾਨੀ ਕਿ ਬੱਕਰੀਆਂ ਵੀ।
ਜੇ ਆਪਾਂ ਨੂੰਹ ਵਿਆਹ ਕੇ ਲਿਆਉਂਦੇ, ਉਹਦੇ ਸ਼ਿੰਗਾਰ ਹਾਰ ਸ਼ਿੰਗਾਰ ਪਾਇਆ ਤਾਂ ਹੀ ਸੋਹਣੀ ਲੱਗਦੀ ਹੈ।
ਹਾਂ,
ਊਂ ਭਾਵੇਂ ਰੰਗ ਦੀ ਉਹ ਕਾਲੀ ਹੋਵੇ, ਹਾਰ ਸ਼ਿੰਗਾਰ ਨਾਲ ਹੀ ਸੋਹਣੀ ਲੱਗਦੀ ਹੈ।
ਸਹੀ ਗੱਲ ਆ ਨਾ।
ਉਹੀ ਚੀਜ਼ ਇਹ ਇਹਨਾਂ ਦਾ ਹਾਰ ਸ਼ਿੰਗਾਰ, ਮੈਂ ਉਹੀ ਬੱਕਰੀ ਹਾਰ ਸ਼ਿੰਗਾਰ ਨਾਲ ਹੀ ਸੋਹਣੀ ਲੱਗਦੀ ਹੈ।
ਮੁੱਲ ਤਾਂ ਪੁੱਛ ਕੇ ਜਾਂਦੀ ਹੋਣਗੇ ਵੀ ਕਿੰਨਾ ਕੁ ਫੇਰ ਦੇ ਦੋ।
ਬਥੇਰੇ ਪੁੱਛੀ ਜਾਂਦੇ ਮੁੱਲ ਲੱਗਿਆ ਵੀ ਹੈ, ਲੱਗਿਆ ਜੋੜੀ ਦਾ ਲੱਗ ਗਿਆ।
ਕਿਹੜੀ ਦਾ ਕਿੰਨਾ ਕੁ?
ਆ ਜੋੜੀ ਦਾ ਇਹਦਾ ਤੇ ਇਹਦਾ 90,000 ਲੱਗਿਆ ਜੀ ਜੋੜੀ ਦਾ।
ਉਹਦਾ ਕਿੰਨਾ ਕੁ ਲੱਗ ਗਿਆ? 90,000। 45 45,000 ਹੈ।
ਹਾਂ, ਨਹੀਂ ਦਿੱਤੀਆਂ ਜੀ।
ਦਿੱਤੀਆਂ ਨਹੀਂ ਆ।
ਮੈਂ ਕਹਿੰਦਾ ਫੜਾਉਣੀਆਂ ਸੀ ਜੀ।
ਨਹੀਂ ਜੀ, ਬੱਕਰੀ ਪੱਠਾਂ ਬਹੁਤ ਚੰਗੀਆਂ ਜੀ।
ਹਾਂ ਹਾਂ।
ਹਾਂ।
ਬਾਕੀ ਤੁਹਾਡੀ ਗੱਲਬਾਤ ਭਾਈ ਤੁਹਾਨੂੰ ਪਤਾ ਹੋਊਗੀ ਨਾ।
ਹਾਂ, ਚੀਜ਼ ਬਹੁਤ ਚੰਗੀ ਹੈਗੀ।
ਬਾਕੀ ਪਿੰਡੇ ਚਮਕਦੇ ਪਏ ਨੇਗੇ ਨਾ।
ਹਾਂਜੀ, ਪਹਿਲੇ ਸੂਏ ਸੂਣਾ, ਐਡਾ ਕੱਦ ਕੋ ਪਹਿਲੇ ਨੇ ਕੋਈ ਮੰਡੀ 'ਚ ਨਹੀਂ ਤੇ ਆਈ।
ਸਹੀ ਗੱਲ। ਪਹਿਲੇ ਸੂਏ ਤਿੰਨ ਬੱਕਰੀਆਂ ਵੱਡੀਆਂ, ਉਹ ਬਾਕੀ ਕਾਹਤੋਂ ਛੋਟੀਆਂ ਖੜਾ ਰੱਖੀਆਂ ਨੇ ਬਰਬਰੀ?
ਉਹ ਛੋਟੀਆਂ ਜੀ ਉਹਦੇ।
ਉਹਨਾਂ ਦਾ ਕੀ ਮੁੱਲ ਹੈਗਾ?
ਉਹ ਥੋੜਾ ਹੀ ਮੁੱਲ ਉਹਨਾਂ ਦਾ।
ਉਹ ਬਰਬਰੀ ਦਾ?
ਉਹ ਬਰਬਰੀ ਦਾ 15,000 ਆ ਜੀ, ਬੱਚਾ ਉਹਦੇ ਮਗਰ।
ਇੱਕ ਬੱਚਾ ਨਾਲ ਹੈਗਾ। ਇਹ
ਹਾਂ, ਉਹ ਕਾਲੀ ਬੱਕਰੀ ਦਾ 35,000, ਉਹਦੇ ਮਗਰ ਇੱਕ ਬੱਚਾ ਹੈ।
ਉਹਦੇ ਮਗਰ ਇੱਕ ਬੱਚਾ।
ਉਹ ਬੱਚਾ, ਉਹ ਚਾਰ ਦੰਦ ਹੋ ਗਈ ਕਾਲੀ ਦੀ।
ਉਹਦੇ ਨਾਲ ਵੀ ਇੱਕ ਬੱਚਾ ਜਿਹੜੀ ਡੱਬੀ ਪਈ ਆ।
ਡੱਬੀ ਦੇ ਵਿੱਚ ਪੱਠ ਵੇਚਤੀ ਜੀ।
ਉਹ ਵੇਚਤੀ?
ਹਾਂ, ਪੱਠ ਸੀ ਇਹਦੇ ਮਗਰ।
ਕਿੰਨੇ ਪੈਸਿਆਂ ਦੀ?
ਪੱਠ ਵੇਚਤੀ 8000 ਦੀ।
8000 ਦੀ।
ਹਾਂ।
ਉਰੇ ਕਦੋਂ ਕੁ ਆਉਂਦੇ ਮੰਡੀ ਤੇ?
ਹੈ?
ਮੰਡੀ ਤੇ ਆਉਂਦਿਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਬਹੁਤ ਚਿਰ ਹੋ ਗਿਆ ਜੀ ਮੈਨੂੰ ਇੱਥੇ ਆਉਂਦੇ ਨੂੰ।
ਹਰ ਵਾਰ ਆਉਂਦੇ ਹੋਗੇ ਲਗਭਗ?
ਹਾਂ, ਹਰ ਮੰਡੀ ਆਉਂਦੇ ਜੀ।
ਹਰ ਮੰਡੀ ਲਗਭਗ ਇਹ ਆਉਂਦੇ ਨੇਗੇ, ਬੱਕਰੀਆਂ ਵੇਚ ਕੇ ਜਾਂਦੇ ਨੇਗੇ।
ਹਾਂ ਜੀ, ਹਰ ਮੰਡੀ ਆਉਂਦੇ।
ਬਾਕੀ ਬੱਕਰੀਆਂ ਹੈਗੀਆਂ ਨੇ ਵੱਡੀਆਂ। ਕਿੰਨੇ ਨਗ ਵੇਚੇ ਅੱਜ?
ਦੋ ਵੇਚੀਆਂ ਬੱਕਰੀਆਂ ਤੋਂ ਪਹਿਲਾਂ ਜੀ।
ਦੋ ਵੇਚਤੀਆਂ?
ਹਾਂਜੀ।
ਕੀ ਲੱਗਦਾ ਇਹਨਾਂ 'ਚ ਹੋਰ ਵਿਕ ਜਾਣਗੀਆਂ?
ਹਾਂ, ਇਹਨਾਂ ਦੇ ਲੱਗੀ ਖੜੇ ਜੋੜੀ ਦੇ ਗਾਹਕ ਲੱਗੇ ਖੜੇ ਆ।
ਵੇਚ ਜਾਣਗੀਆਂ? ਜੋੜੀ ਤੇ ਲੱਗਿਆ ਖੜਾ ਗਾ, ਵਿਕ ਹੀ ਜਾਣਗੀਆਂ।
ਹਾਂ, ਇੱਕ 10 ਦੀਆਂ ਕਹਿ ਦੀਆਂ ਮੈਂ, ਉਹ 90 ਲਾਈ ਜਾਂਦੇ ਆ ਜੀ।
ਫਿਰ ਤਾਂ ਲੱਗਿਆ ਖੜਾ ਕੰਮ ਨੇੜੇ।
ਹਾਂ, ਸਿਰੇ ਦੀਆਂ ਜੀ।
ਲੈ ਬੱਕਰੀਆਂ ਵੀ ਭਾਰੀ ਨੇ ਬਾਈ, ਬਾਕੀ ਸੋਹਣੀਆਂ ਲੱਗੀਆਂ ਆਪਾਂ ਨੂੰ ਬੱਕਰੀਆਂ, ਤਾਂ ਦਿਖਾ ਦੀਆਂ ਤੁਹਾਨੂੰ ਇਹਨਾਂ ਦੀਆਂ।
ਹਾਂ
ਚੰਗਾ ਲਾਣੇਦਾਰਾ ਸੈੱਟ ਆ ਗੱਲਬਾਤ।
ਹਾਂਜੀ, ਬਹੁਤ ਬਹੁਤ ਵਧੀਆ ਜੀ।